ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਤੁਹਾਡੇ ਨਾਲ ਮੈਂ ਹਰ ਇੱਕ ਵੀਡੀਓ ਮਤਲਬ ਬਣਾਈਆਂ ਹੋਈਆਂ ਸੀਗੀਆਂ, ਬਟ ਇਹ ਸੀਗਾ ਵੀ ਇਕੱਲੇ ਹੋਣ ਕਰਕੇ ਬਿਜ਼ੀ ਜ਼ਿਆਦਾ ਚੱਲ ਰਹੇ ਸੀਗੇ ਕੰਮ, ਉਹਦੇ ਕਰਕੇ ਐਡੀਟਿੰਗ ਦਾ, ਵੋਇਸ ਓਵਰ ਦਾ ਟਾਈਮ ਨਹੀਂ ਸੀ ਨਿਕਲ ਰਿਹਾ। ਕਿਉਂਕਿ ਤੁਹਾਨੂੰ ਜਿਵੇਂ ਇੰਨੀ ਦੇਰ ਤੋਂ ਤੁਸੀਂ ਪਹਿਲਾਂ ਵੀ ਬਲੌਗ ਦੇ ਨਾਲ ਜੁੜੇ ਹੋਏ ਹੋ, ਹੈ ਨਾ, ਡੇਲੀ ਦੇਖਦੇ ਹੋ, ਤੁਹਾਨੂੰ ਪਤਾ ਏ ਵੀ ਇਕੱਲੇ ਲਈ ਸਾਰਾ ਕੁਛ ਮੈਨੇਜ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਏ। ਤਾਂ ਕਰਕੇ ਜੀ ਆਪਾਂ ਬਸ ਹੁਣ ਤੁਹਾਨੂੰ ਇੱਕ ਇੱਕ ਕਰਕੇ ਸਾਰੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦੇਣੀ ਆ। ਮੈਰਿਜ ਵਾਲੀ ਜਿਵੇਂ ਤੁਸੀਂ ਕੱਲ੍ਹ ਭਰਾ ਦੇ ਵਿਆਹ ਲਈ ਦੇਖ ਚੁੱਕੇ ਹੋ, ਇਹ ਹੈਗੀ ਆ ਜੀ ਨੈਕਸਟ ਡੇ ਦੀ। ਜਿਵੇਂ ਸਾਡੇ ਪਿੰਡ ਦਾ ਰਿਵਾਜ਼ ਆ ਇਹ ਵੀ ਛਟੀਆਂ ਖੇਡਣ ਦਾ, ਮੱਥਾ ਟਿਕਾਉਣ ਦਾ, ਜਿਵੇਂ ਕਹਿੰਦੇ ਹੁੰਦੇ ਨੇ, ਬਟ ਮੈਂ ਸੁਣਿਆ ਹੀ ਹੋਇਆ, ਜਿਵੇਂ ਕਹਿੰਦੇ ਹੁੰਦੇ ਨੇ ਵੀ ਗੱਠ ਜੜਾਵਾ ਕਰਕੇ ਜਾਂਦੇ ਹੁੰਦੇ ਨੇ। ਇਹ ਹੈਗੀ ਆ ਸਾਡੇ ਵੱਡੇ ਵਡੇਰਿਆਂ ਦੀ ਥਾਂ ਜਿੱਥੇ ਮੱਥਾ ਟੇਕਦਾ ਏ ਅਤੇ ਫਿਰ ਬਾਅਦ ਵਿੱਚ ਛਟੀਆਂ ਖੇਡਦੇ ਨੇ। ਨਾਲੇ ਤੁਸੀਂ ਇੰਜੋਏ ਕਰਕੇ ਦੇਖ ਕਰਿਓ ਵੀ ਭਰਜਾਈਆਂ ਵੱਲੋਂ ਦਿਉਰਾਂ ਦਾ ਕੁਟਾਪਾ ਕਿਵੇਂ ਚਾੜ੍ਹਿਆ ਜਾਂਦਾ ਹੈ ਨਾ ਅੱਜ ਦੇ ਦਿਨ। ਦੇਖਿਓ ਤੁਸੀਂ ਜ਼ਰੂਰ, ਬਲੌਗ ਦੇ ਨਾਲ ਬਣੇ ਰਹੋ ਅਤੇ ਨਾਲੇ ਇੰਜੋਏ ਕਰਿਓ, ਨਾਲੇ ਹੱਸਿਓ। ਹਾਂਜੀ, ਇਹ ਨੇ ਜੀ ਸਾਡੇ ਮਤਲਬ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਕਹਿੰਦੇ ਹਾਂ ਵੀ ਪੁਰੋਹਿਤ, ਅਤੇ ਉਹ ਮੱਥਾ ਟਿਕਾਉਂਦੇ ਹੁੰਦੇ ਨੇ, ਵੀ ਭੂਆ ਜੀ ਲੱਗਦੇ ਨੇ ਸਾਡੇ ਜਾਣੀ ਇਹ। ਉਹਨਾਂ ਨੇ ਮੱਥਾ ਟਿਕਾਇਆ ਜੀ। ਇਹਨਾਂ ਨੇ ਮੱਥਾ ਟੇਕਣ ਤੋਂ ਬਾਅਦ ਫਿਰ ਸਾਡੇ ਹੈਗੀ ਆ ਪਿੰਡ ਦਾ ਰੀਤੀ, ਜਿਵੇਂ ਹਰ ਇੱਕ ਪਿੰਡਾਂ ਦੇ ਵਿੱਚ ਨਾ ਵੱਡੇ ਵਡੇਰਿਆਂ ਦੀ ਮਤਲਬ ਜੋ ਥਾਂ ਬਣੀ ਹੁੰਦੀ ਆ, ਉਹ ਅੱਡ ਅੱਡ ਰਿਵਾਜ਼ ਹੁੰਦੇ ਨੇ, ਹੈ ਨਾ। ਕਿਸੇ ਪਿੰਡ ਵਿੱਚ ਕੋਈ ਰਿਵਾਜ਼ ਆ, ਕਿਸੇ ਪਿੰਡ ਵਿੱਚ ਕੋਈ ਰਿਵਾਜ਼ ਹੁੰਦਾ ਏ। ਆਪਣੇ ਜੀ ਇੱਥੇ ਮੱਥਾ ਟਿਕਾਉਂਦੇ ਆ ਅਤੇ ਮੱਥਾ ਟਿਕਾ ਕੇ ਫਿਰ ਸਾਡੇ ਨਾ ਜਿਵੇਂ ਇਹ ਹੈਗੇ ਨੇ ਜੀ ਤਾਇਆ ਜੀ ਵੱਡੇ, ਮਤਲਬ ਘਰ ਫੈਮਿਲੀ ਦੇ ਵਿੱਚੋਂ, ਆਪਣੇ ਘਰਾਂ ਦੇ ਵਿੱਚੋਂ ਹੁੰਦੇ ਨੇ ਜਾਂ ਅਤੇ ਵੀ ਉਹ ਪਰੋਸਾ ਦੱਬਦੇ ਹੁੰਦੇ ਨੇ। ਪਰੋਸਾ ਇਹ ਹੁੰਦਾ ਵੀ ਜਿਵੇਂ ਲਾ ਲਓ ਤੁਸੀਂ, ਹੈ ਨਾ, ਰੋਟੀਆਂ ਦੇ ਵਿੱਚ ਸ਼ਾਇਦ ਪ੍ਰਸ਼ਾਦ, ਪਤਾ ਨਹੀਂ ਲੱਡੂ, ਬਟ ਇਹ ਮੈਨੂੰ ਇੰਨਾ ਜਾਣੀ ਪਤਾ ਨਹੀਂ ਹੈਗਾ, ਪਰ ਇਹ ਪਤਾ ਹੁੰਦਾ ਜੀ, ਜਾਣੀ ਇੰਨਾ ਕੁ ਪਤਾ ਹੈ ਵੀ ਪਰੋਸਾ ਦੱਬਦੇ ਹੁੰਦੇ ਨੇ, ਹੈ ਨਾ। ਸਾਰਿਆਂ ਨੇ ਜਿਹੜੀਆਂ ਮਤਲਬ ਕੁੜੀਆਂ ਨੇ ਜੀ, ਉਹ ਤਾਂ ਇੱਥੇ ਮੱਥਾ ਟੇਕਦੀਆਂ ਨਹੀਂ ਹੈਗੀਆਂ ਵੱਡੇ ਵਡੇਰਿਆਂ ਦੀ ਥਾਂ 'ਤੇ। ਜਿਹੜੀਆਂ ਬਹੂਆਂ ਸੀ ਉਹਨਾਂ ਨੇ ਵੀ ਸਾਰੀਆਂ ਨੇ, ਹੋਰ ਵੀ ਜਿਵੇਂ ਆਪਣੇ ਘਰਾਂ 'ਚੋਂ ਤੀ ਸਾਰਿਆਂ ਨੇ ਮੱਥਾ ਟੇਕਿਆ ਜੀ ਫਿਰ ਆਪਦੇ ਆਪਦੇ ਵੀ, ਕਿਉਂਕਿ ਜਿਵੇਂ ਆਪਾਂ ਮੱਥਾ ਟਿਕਾਉਣ ਜਾਂਦੇ ਫਿਰ ਸਾਰੇ ਘਰਾਂ ਦੀਆਂ ਜਿਵੇਂ ਚਾਚੀਆਂ ਤਾਈਆਂ ਭਰਜਾਈਆਂ ਸਭ ਨਾਲ ਗਏ ਹੋਏ ਸੀਗੇ, ਫਿਰ ਉਹਨਾਂ ਨੇ ਵੀ ਆਪਦਾ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਜੀ ਫਿਰ ਇੱਥੇ ਹੋ ਗਈ ਸੀ ਛਟੀਆਂ ਦੀ। ਪਹਿਲਾਂ ਨਵ ਵਿਆਹੀ ਜੋੜੀ ਨੇ ਖੇਲੀਆਂ ਛਟੀਆਂ। ਫਿਰ ਉਹਨਾਂ ਦੇ ਖੇਡਣ ਤੋਂ ਬਾਅਦ ਫਿਰ ਉਹ ਮਤਲਬ ਜਿਵੇਂ ਹੋਰ ਦਿਓਰ ਭਰਜਾਈਆਂ ਲੱਗਦੇ ਨੇ ਨਾ, ਫਿਰ ਉਹ ਸਾਰੇ ਖੇਡਣਗੇ। ਪਹਿਲਾਂ ਤਾਂ ਨਵੀਂ ਭਰਜਾਈ ਨਾਲ ਖੇਡਦੇ ਨੇ ਜੀ ਜਿਹੜੇ ਜਿਹੜੇ ਦਿਓਰ ਲੱਗਦੇ ਹੁੰਦੇ ਨੇ ਉਹਨਾਂ, ਅਤੇ ਫਿਰ ਉਸ ਤੋਂ ਬਾਅਦ ਜਿਵੇਂ ਹੋਰ ਦਿਓਰ ਭਰਜਾਈਆਂ ਹੁੰਦੀਆਂ ਨੇ ਨਾ, ਫਿਰ ਉਹ ਖੇਡਦੇ ਨੇ ਆਪਸ ਵਿੱਚ। ਉਹ ਤੁਸੀਂ ਦੇਖਿਓ, ਮਤਲਬ ਇੰਨਾ ਮਜ਼ਾ ਆਊਗਾ ਨਾ, ਤੁਸੀਂ ਵੀ ਹੱਸ ਹੱਸ ਦੂਹਰੇ ਹੋ ਜਾਓਗੇ ਵੀ ਆਪਦੀ ਵੀਡੀਓ ਹੁਣ ਬਣੇ ਰਹੋ।
ਕੋਈ ਨਾ, ਚਾਹ ਪਿਲਾਊ ਬਾਈ ਮੇਰਾ।
ਨਹੀਂ, ਉਹਨੇ ਨਹੀਂ ਬਣਾਉਣੀ।
ਨਾ ਨਾ, ਆਹ ਪਿੰਜਣੀ ਵੀ ਮਾਰੀ।
ਸਾਰੀ ਫੇਰ ਮੇਰੀ ਆ।
ਦੋ
ਮੇਰੀ ਰਹਿੰਦੀ ਆ।
ਇਹ ਲਾਸਟ ਵਾਲੀ ਠੋਕੂ ਸੰਦੀਪ।
ਲਾਸਟ ਵਾਲੀ ਠੋਕੂ। ਤਿੰਨ ਰਹਿ ਗਈ ਆ, ਇੱਕੋ ਹੀ ਲਾਉਣੀ ਆ।
ਸਾਰੀ ਉਹ ਆਪਣੇ ਲੈਣੀ ਆ। ਚੱਕੋ, ਇੱਕ ਰਹਿ ਗਈ। ਲੈ, ਮੇਰੀ ਵੀ ਰਹਿੰਦੀ ਆ। ਮੈਂ ਨਹੀਂ ਛੱਡਦਾ।
ਚੱਲ।
ਪੂਰੇ ਹੋ ਗਏ, ਬਹੁਤ ਆ।
ਆ ਸਿੰਮੀ ਭਾਬੀ ਨਾਲ ਖੇਡ ਲਾ।
ਨਾ ਬਸ, ਕੋਈ ਨਾ, ਪੂਰੇ ਹੋ ਗਏ।
ਆ ਜਾਓ।
ਜਾ ਵੀ ਖੇਡ ਲਾ, ਇੱਕ ਜਣਾ ਚਾਹੀਦਾ। ਜਾ, ਹੈਪੀ ਨੂੰ ਖਿਲਾ ਦੋ।
ਸੱਜੇ ਪਾਸੇ ਕਰਾਓ, ਇੱਧਰ ਹੀ ਖੜੋ ਫਿਰ।
ਹਾਂ ਹਾਂ, ਕੋਈ ਚੱਕਰ ਨਹੀਂ।
ਆਜੋ, ਮਾੜਾ ਪਿੱਛੇ ਨੂੰ ਹੋ।
ਕੋਈ ਫਰਕ ਨਹੀਂ ਪੈਣਾ, ਭਾਬੀ ਦੇ ਭਾਬੀ ਉਹ।
ਨਹੀਂ, ਐ ਤਾਂ
ਡਰਦੇ ਨੇ ਨਿਆਣੇ।
ਚਾਰ ਲਾ ਦਿਓ।
ਬਸ ਦੋਏ ਲਾਇਓ, ਰੱਖ ਲਓ, ਰੱਖ ਲਓ, ਦੋਏ ਲਾ ਕੇ ਰੱਖ ਲਓ।
ਚਾਰ ਹੋ ਗਈਆਂ, ਛੇ ਹੋ ਗਈਆਂ।
ਆ ਵੀ ਇਹਦੇ ਵਿੱਚ ਰੱਖ ਦੋ। ਇੱਕ ਉਹ ਪਈ ਆ ਗੇਟ ਨਾਲ। ਫਤਿਹ, ਆ ਵੀ ਫੜਾ ਦੇ ਪੁੱਤ।
ਕੰਮ ਨਹੀਂ ਹੁੰਦਾ। ਚਲੋ।
ਨਹੀਂ ਵੀ ਕੋਈ ਚੀਜ਼ ਆ ਜਿਵੇਂ
ਬੋਲੀ ਵਾਲੇ ਭਾਜੀ ਅੱਗੇ ਆਓ, ਦੀਂਦੇ ਨਹੀਂ।
ਕੋਈ ਨਾ ਭਾਈ।
ਆ।
ਸੋਹਣਾ।
ਹਰੀ ਗੁੱਟ ਆ, ਕਿਹੜੀ ਕੋਟੀ ਆ? ਹਰੀ ਆ, ਹੈਨਾ?
ਸਵੇਰ ਦਾ ਮੇਰੇ ਨਾਲ ਦੀ ਅੱਜ ਲਾ ਕੇ ਇੱਥੇ। ਹਾਂ, ਆਇਆ ਆਇਆ, ਤੈਨੂੰ ਆਇਆ ਉਹ ਕਰੀ ਜਾਂਦਾ।
ਇੰਨਾ ਨਾਨਕਿਆਂ ਦੀ ਰੇ ਬੀਰੀ ਬੋਲੇ ਨੀ, ਇੰਨਾ ਨਾਨਕਿਆਂ ਦੀ।
ਦਾਦੇ ਪੋਤੇ ਦੀ ਜੋੜੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੀ ਆ।
ਉਧਰ ਨਹੀਂ ਗਾ।
ਗੁਰੂਆਂ ਦੇ ਨਾਮ ਨੂੰ ਭਰਜਾਈਆਂ ਨੇ।
ਉਹ ਮੈਂ ਜਾਣਦਾ ਤੈਨੂੰ।
ਤੈਨੂੰ ਪਤਾ।
ਆ ਹੁਣ ਮੇਰੇ ਕੋਲ ਕੀ ਕਰਦਾ ਖੋਲ?
ਲੱਡੂ ਪਾਉਣ।
ਚਲੋ ਕਰੋ।
ਪਾ ਦੇ ਇੱਥੇ।
ਅੱਛਾ।
ਲੈ। ਹੋਰ ਪਾ ਦੇ ਇੱਕ ਦੋ।
ਵੀਡੀਓ ਕਿਹੜਾ ਪਾਈ ਨਹੀਂ
ਆਹੋ।
ਦੋ ਹੋ ਗਿਆ।
ਚਾਰ ਹੋ ਗਏ।
ਤੁਸੀਂ ਗਿਣਦੇ ਹੋ ਭਾਜੀ, ਇਹ ਗਿਣਨ ਵਾਲਾ ਕੰਮ ਸਾਡੇ ਕੋਲ ਨਹੀਂ ਹੈਗਾ।
ਨਹੀਂ, ਇਹ ਕੰਮ ਗਲਤ ਆ ਫਿਰ ਉਹ ਜਿਹੜਾ ਵਾਧਾ ਕਰਕੇ ਗਿਣੋ।
ਜ਼ਿਆਦਾ ਲਿਫਾਫੇ ਭਰੇ ਗਏ ਬਾਅਦ ਚ ਇੱਕ ਸਾਈਡ ਲਾ ਲਵੇ ਇਹਨਾਂ ਨੂੰ।
ਮੰਜੇ ਤੇ ਰੱਖ।
ਹਾਂ, ਮੰਜੇ ਤੇ ਰੱਖ ਕੇ ਗਿਣਤੀ ਵੀ ਹੋ ਜੂ ਸਾਰਿਆਂ ਦੀ ਉਹ।
ਮੰਜੇ ਤੇ ਰੱਖ ਹੋਣਗੇ।
ਤਿੰਨ ਭਰਤੇ, ਤਿੰਨ ਆਹ ਚੌਥਾ, ਦੋ ਰਹਿ ਗਏ ਹੋਰ।
ਬਾਬਾ ਨੂੰ ਵੀ ਹੁਣ ਤਾਂ ਥੱਲੇ ਚਲੇ ਗਏ ਆ।
ਥੱਲੇ ਹੁਣ ਕੱਢ ਕੇ ਲਿਆਉਣੇ ਬਾਈ।
ਬਬਨ ਦੀ ਪੋਜੀਸ਼ਨ ਦੱਸਦੀ ਆ ਵੀ ਹੁਣ ਢੋਲ ਥੱਲੇ ਨੂੰ ਜਾਂਦਾ। ਇਹ ਨਾ ਜੀ ਮੈਂ 2 ਦਿਨ ਦੀ ਮਤਲਬ ਵੀਡੀਓ ਇਕੱਠੀ ਕਰ ਲਈ। ਇਹ ਹੈਗੀ ਆ ਜੀ ਉਹਨਾਂ ਤੋਂ ਉਸ ਤੋਂ ਨੈਕਸਟ ਡੇ ਦੀ ਹੈਗੀ। ਜਿਵੇਂ ਆਪਣੇ ਛਟੀਆਂ ਖੜਾਈਆਂ ਸੀਗੀਆਂ ਵੀ ਪਹਿਲੇ ਦਿਨ ਮੈਰਿਜ, ਫਿਰ ਉਸ ਤੋਂ ਨੈਕਸਟ ਡੇ ਛਟੀਆਂ ਦਾ ਸੀਗਾ, ਛਟੀਆਂ ਤੋਂ ਨੈਕਸਟ ਡੇ ਸੀਗਾ ਆਪਣੇ ਮਹਾਰਾਜ ਪ੍ਰਕਾਸ਼ ਹੋ ਗਿਆ ਸੀਗਾ। ਕਿਉਂਕਿ ਜੀ ਆਪਾਂ ਪਾਰਟੀ 'ਤੇ ਹੀ ਸਾਰੇ ਬੁਲਾਏ ਹੋਏ ਸੀਗੇ। ਮਤਲਬ ਇਹ ਸੀਗਾ ਵੀ ਜਿਵੇਂ ਆਪਣੇ ਪਾਠ ਦਾ ਵੀ ਦੀ ਭੋਗ ਹੋਊਗਾ ਵੀ ਉਸ ਦਿਨ ਫਿਰ ਆਪਾਂ ਸਾਰੇ ਰਿਸ਼ਤੇਦਾਰ ਬੁਲਾਏ ਹੋਏ ਸੀਗੇ ਵੀ ਵਿਆਹ 'ਤੇ ਉੱਪਰ, ਵਿਆਹ 'ਤੇ ਮਤਲਬ ਥੋੜ੍ਹੇ ਜਣੇ ਗਏ ਸੀ, ਆਪਾਂ ਘਰ ਦੇ ਘਰ ਦੇ ਗਏ ਸੀ ਬਸ, ਜ਼ਿਆਦਾ ਨਹੀਂ ਸੀ। ਉਹਦੇ ਕਰਕੇ ਫਿਰ ਮੈਂ 2 ਦਿਨ ਦੀ ਜਿਵੇਂ ਮੈਨੂੰ ਇਹ ਸੀ, ਮੈਂ ਕਿਹਾ ਵੀ ਫਿਰ ਜ਼ਿਆਦਾ ਲੇਟ ਹੋਈ ਜਾਂਦਾ ਏ, ਤਾਂ ਕਰਕੇ ਬਸ ਫਿਰ ਮੈਂ 2 ਦਿਨ ਦੀ ਵੀਡੀਓ ਇਕੱਠੀ ਕਰ ਲਈ ਸੀਗੀ। ਫਿਰ ਇਹ ਆਊਗੀ ਜਿਵੇਂ ਉਸ ਤੋਂ ਅਗਲੇ ਦਿਨ ਦੀ। ਫਿਰ ਸਾਰੇ ਇਹ ਹੱਸਦਾ ਸੀਗਾ, ਕਹਿੰਦਾ ਨਹੀਂ, ਕਹਿੰਦਾ ਭਾਬੀ ਤੁਸੀਂ ਇੱਦਾਂ ਹੀ ਪਾਣੀ ਪਾ ਦਿਓ। ਚਲੋ ਜੀ ਕਰਮ ਵਾਲੇ ਨੇ ਹੈ ਨਾ, ਜਿਨ੍ਹਾਂ ਨੂੰ ਸੇਵਾ ਮਿਲਦੀ ਆ ਵੀ ਮਹਾਰਾਜ ਦਾ ਸਰੂਪ ਫਿਰ ਲੈ ਕੇ ਆਏ ਸੀਗੇ, ਤਾਂ ਕਰਕੇ ਆਪਣੇ ਪਾਠ ਪ੍ਰਕਾਸ਼ ਹੋਇਆ ਸੀਗਾ। ਪਾਠ ਪ੍ਰਕਾਸ਼ ਹੋ ਗਿਆ ਸੀਗਾ। ਬਾਬਾ ਜੀ ਨੇ ਥੋੜ੍ਹਾ ਜਿਹਾ ਜਲਦੀ ਕਰ ਲਿਆ ਸੀ, ਕਹਿੰਦੇ ਵੀ ਫਿਰ ਵਿੱਚ 'ਚ ਹੀ ਆਪਣੇ ਨਾਲ ਹੀ ਹੋਰ ਵੀ ਸੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦਰਾਣੀ ਜਠਾਣੀ ਰਸੋਈ ਦੀ ਰਸਮ ਕਰਦੀਆਂ ਹੋਈਆਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਆਪਾਂ ਜੀ ਵਿਆਹ ਤੋਂ ਤੀਜੇ ਦਿਨ ਹੀ ਮਤਲਬ ਜਿਹੜੀ ਪਹਿਲੀ ਰਸੋਈ ਵਾਲੀ ਰਸਮ ਸੀਗੀ ਉਹ ਵੀ ਕਰਵਾ ਲਈ ਸੀ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਪਾਠ ਪ੍ਰਕਾਸ਼ ਹੋਇਆ ਸੀਗਾ। ਉੱਦਾਂ ਚਲੋ ਕੰਮ ਕਾਰ ਦੀ ਤਾਂ ਕੋਈ ਦਿੱਕਤ ਹੈ ਨਹੀਂ ਸੀ, ਪਰ ਇਹ ਹੋ ਜਾਂਦਾ ਵੀ ਜਿਵੇਂ ਪਾਠ ਪ੍ਰਕਾਸ਼ ਆ ਹੈ ਨਾ, ਵੀ ਚਲੋ ਬੱਚਾ ਆਪਦਾ ਚਾਹ ਪਾਣੀ ਬਣਾ ਕੇ ਹੈ ਨਾ ਪੀ ਲੈਂਦਾ ਹੁੰਦਾ, ਵੀ ਜੋ ਇੱਕ ਰੀਤੀ ਰਿਵਾਜ਼ ਬਣੇ ਹੋਏ ਨੇ ਬਸ ਉਹਨਾਂ ਕਰਕੇ। ਉੱਦਾਂ ਤਾਂ ਚਲੋ ਜੀ ਕੰਮ ਕਾਰ ਦਾ ਤਾਂ ਇੰਨੀ ਕੋਈ ਉਹ ਹੈ ਨਹੀਂ ਸੀਗਾ, ਸਰੀ ਜਾਂਦਾ ਏ ਵੀ ਪਰਿਵਾਰ ਆਪਣੇ ਵੱਡਾ ਕਰਕੇ ਵਧੀਆ ਸਰ ਜਾਂਦਾ ਹੁੰਦਾ ਏ, ਕੰਮਾਂ ਕਾਰਾਂ ਦੀ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਪਰਮਾਤਮਾ ਦੀ ਕਿਰਪਾ ਨਾਲ। ਪਰ ਇਹ ਸੀਗਾ ਵੀ ਚਲੋ ਜੋ ਹੈ ਨਾ ਬਣੇ ਹੋਏ ਨੇ ਰੀਤੀ ਰਿਵਾਜ਼ ਉਹ ਤਾਂ ਜੀ ਕਰਨੇ ਹੀ ਨੇ, ਫਿਰ ਤਾਂ ਕਰਕੇ ਇਹ ਤੋਂ ਅੱਜ ਇਹ ਵੀ ਕਰਵਾ ਲਿਆ ਸੀਗਾ ਆਪਾਂ ਵੀ ਚਲੋ ਇਹ ਵੀ ਕਰ ਲੈਂਦੇ ਹਾਂ, ਨਾਲੇ ਸਾਰੇ ਫਿਰ ਇਹ ਹੋ ਜਾਂਦਾ ਵੀ ਇਕੱਠੇ ਹੋਇਆਂ ਕਰਕੇ ਨਾ ਵੀ ਸੌਖਾ ਹੋ ਜਾਂਦਾ ਹੁੰਦਾ ਏ। ਫਿਰ ਉਸ ਤੋਂ ਬਾਅਦ ਭਾਬੀ ਨੇ ਵੀ ਹੈਲਪ ਕਰਤੀ ਸੀ ਨਾਲ। ਚਲੋ ਇਹ ਹੋ ਜਾਂਦਾ ਹੈ ਨਾ ਵੀ ਇਹਨਾਂ ਰਸੋਈ ਦਾ ਕੰਮ ਜਿਨ੍ਹਾਂ ਨੇ ਕੀਤਾ ਹੁੰਦਾ ਉਹਨਾਂ ਨੂੰ ਕੋਈ ਦਿੱਕਤ ਨਹੀਂ, ਬਟ ਇਹ ਹੋ ਜਾਂਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਬੱਚੇ ਨੂੰ ਦੂਜੇ ਦਿਨ ਵੀ ਜਦੋਂ ਹੈ ਨਾ ਨਵਾਂ ਨਵਾਂ ਆਉਂਦਾ ਏ ਕੋਈ ਵੀ ਆ ਚਾਹੇ ਹੈ ਨਾ। ਚਲੋ ਜੀ ਆਪਾਂ ਵੀ ਗਏ ਸੀ ਹੈ ਨਾ, ਥੋੜ੍ਹਾ ਜਿਹਾ ਹੋ ਜਾਂਦਾ ਹੁੰਦਾ ਇੱਥੇ। ਫਿਰ ਸਾਰੇ ਮੰਮੀ ਉਹਨਾਂ ਨੂੰ, ਡੈਡੀ ਉਹਨਾਂ ਨੂੰ ਪ੍ਰਸ਼ਾਦ ਹੀ ਬਣਵਾਇਆ ਸੀ ਆਪਾਂ, ਮਿੱਠੀਆਂ ਰੋਟੀਆਂ ਨਹੀਂ ਸੀ ਬਣਾਈਆਂ ਕਿਉਂਕਿ ਇੰਨਾ ਜ਼ਿਆਦਾ ਹੈ ਨਹੀਂ ਸੀਗਾ ਵੀ ਤੁਹਾਨੂੰ ਪਤਾ ਹੀ ਆ ਨਾ ਵੀ ਟਾਈਮ ਲੱਗ ਜਾਂਦਾ ਮਿੱਠੀਆਂ ਰੋਟੀਆਂ ਨੂੰ, ਤਾਂ ਕਰਕੇ ਇਹ ਹੋ ਗਿਆ ਸੀਗਾ ਵੀ ਚੱਲ ਵੀ ਪ੍ਰਸ਼ਾਦ ਹੀ ਬਣਾ ਲੈਂਦੇ ਹਾਂ, ਵੀ ਚਲੋ ਇੱਕ ਜਿਹੜੀ ਰੀਤੀ ਰਿਵਾਜ਼ ਆ ਹੈ ਨਾ ਉਹ ਹੋ ਜੂਗਾ, ਹੋਰ ਕੋਈ ਦਿੱਕਤ ਨਹੀਂ ਸੀ ਹੈ। ਸਾਰਿਆਂ ਨੂੰ ਦੇ ਤਾ ਸੀਗਾ, ਬਸ ਇੱਕ ਦੋ ਕੁ ਜਣੇ ਰਹਿੰਦੇ ਸੀਗੇ, ਉਹਨਾਂ ਦੇ ਕੇ ਫਿਰ ਮੈਨੂੰ ਵੀ ਦੇ ਤਾ ਸੀ। ਮੇਰੀ ਐਕਚੁਅਲੀ ਵੀਡੀਓ 'ਚ ਮੈਂ ਬਣਾਉਂਦੀ ਬਣਾਉਂਦੀ ਰਹਿ ਗਈ ਕਿ ਸਾਡੀ ਆਪਦੀ ਨਣਦ ਭਰਜਾਈ ਦੀ ਆਈ ਹੋਈ ਨਹੀਂ ਹੈਗੀ ਦੋਨਾਂ ਦੀ। ਕੁਛ ਇਹ ਸੀਗਾ ਵੀ ਮੈਂ ਹਜੇ ਨਹਾ ਧੋ ਤਾਂ ਲਈ ਸੀ ਬਟ ਇੰਨਾ ਰੈਡੀ ਨਹੀਂ ਸੀ ਹੋਏ ਹੈਗੇ, ਕਿਉਂਕਿ ਇਹ ਹੋ ਗਿਆ ਸੀਗਾ ਵੀ ਜਿਵੇਂ ਮਹਾਰਾਜ ਪ੍ਰਕਾਸ਼ ਹੋਣ ਕਰਕੇ ਨਾ ਉਹ ਤਿਆਰੀ ਵਿਆਰੀ ਕਰਨ ਦੇ ਵਿੱਚ ਵੀ ਥੋੜ੍ਹਾ ਜਿਹਾ ਬੀਜੀ ਸੀਗੀ, ਤਾਂ ਕਰਕੇ ਇੱਥੇ ਪਹਿਲਾ ਸ਼ਗਨ ਮਿਲਦਾ ਹੋਇਆ ਪਹਿਲੀ ਰਸੋਈ ਦਾ। ਇਹ ਸੀ ਨਾ ਵੀ ਜਿਵੇਂ ਸਮਾਨ ਦੀ ਮਤਲਬ ਜੋ ਵੀ ਕੱਪੜੇ ਲੀੜੇ ਦੀ ਸਾਰੇ ਕਾਸੇ ਦੀ ਸੈਟਿੰਗ ਕਰਕੇ ਰੱਖੀ ਹੋਈ ਸੀਗੀ, ਉਹ ਮੇਰੀ ਓ ਰੱਖੀ ਹੋਈ ਸੀਗੀ, ਤਾਂ ਕਰਕੇ ਹੋ ਗਿਆ ਸੀਗਾ। ਇਹ ਵੱਡੇ ਡੈਡੀ ਨੇ ਜੀ, ਕਿਉਂਕਿ ਸਾਡੀ ਸਾਰੀ ਫੈਮਿਲੀ ਜਿਵੇਂ ਤੁਹਾਨੂੰ ਦੱਸਦੇ ਆ ਨਾ ਵੀ ਸਾਡੇ ਨਹੀਂ ਪਤਾ ਲੱਗਦਾ ਹੁੰਦਾ ਵੀ ਨੂੰਹਾਂ ਅਤੇ ਧੀਆਂ ਦਾ ਵੀ, ਕਿਉਂਕਿ ਕੋਈ ਉਹ ਨਹੀਂ ਹੁੰਦਾ ਹੈਗਾ। ਗੁਰਪ੍ਰੀਤ ਨੂੰ ਮੈਂ ਇੱਥੇ ਹੱਸਦੀ ਸੀ, ਮੈਂ ਕਿਹਾ ਲਿਆ ਵੀ ਪੈਸੇ ਕੱਢ, ਕਹਿੰਦਾ ਅੱਛਾ ਇਹ ਵੀ ਹੁੰਦੇ ਨੇ। ਮੈਂ ਕਿਹਾ ਹਾਂ, ਮੈਂ ਕਿਹਾ ਪਹਿਲੀ ਚੀਜ਼ ਤਾਂ ਮੁੱਲ ਦੀ ਮਿਲਦੀ ਹੁੰਦੀ ਆ, ਐਂ ਮਖੌਲ ਕਰਨ ਲੱਗੇ ਹੋਏ ਸੀਗੇ। ਬਸ ਜੀ ਇਹ ਹੋ ਗਿਆ ਸੀ ਦੁਪਹਿਰ ਦਾ ਲੰਗਰ ਤਿਆਰ ਹੋ ਰਿਹਾ ਸੀ। ਲੰਗਰ ਲਾ ਵੀ ਮਤਲਬ ਸਾਰੇ ਘਰਦਿਆਂ ਦੀ ਬਸ ਇਹ ਸੀਗਾ ਵੀ ਭਰਜਾਈਆਂ ਰੋਟੀ ਬਣਾ ਰਹੀਆਂ ਸੀਗੀਆਂ ਵੀ ਸਾਰਿਆਂ ਨੇ ਹੁਣ 3 ਦਿਨ ਇੱਥੇ ਹੀ ਰਹਿਣਾ ਹੈ ਜੀ। ਹੁਣ ਆਪਾਂ ਕਰਦੇ ਹਾਂ blog the and. Okay bye, take care. Like, share, comment ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਨੂੰ ਕਿੱਦਾਂ ਲੱਗਿਆ ਬਲੌਗ?